ਇਹਦਾ ਬੰਦ ਹੈ, ਉਹਦਾ ਆਪ ਬੰਦ ਕਰ ਰੱਖਿਆ ਬਾਈ ਇਹਨਾਂ ਨੇ।
ਫਿਰ ਉੱਧਰ ਕੀ ਗੱਲਬਾਤ ਹੋਈ ਕੀ ਗੱਲਬਾਤ ਹੋਈ?
ਹੈ ਜੀ? ਕੁਛ ਨਹੀਂ ਜੀ, ਸਾਨੂੰ ਅੱਗੇ ਜਾਣ ਨੂੰ ਰੋਕਦੇ ਨੇ ਇਹ।
ਹਾਂ, ਫਿਰ ਉਹ ਧਰਨਾ ਲਾਉਣਾ?
ਧਰਨਾ ਲਾਉਂਦੇ ਆ ਜਾਂ ਸ਼ਾਂਤਮਈ ਧਰਨਾ ਲਾ ਰਹੇ ਆ, ਸਾਨੂੰ ਰੋਕ ਰਹੇ ਨੇ ਜੀ ਬਸ।
ਆਈਟੀਆਈ ਚੌਂਕ ਲਾਵਾਂਗੇ ਜੀ ਧਰਨਾ, ਵੱਡੇ ਰੋਡ।
ਅਸੀਂ ਪੰਜਾਬ ਦੇ ਵਸਿੰਦੇ ਆ, ਸਿੱਧੀ ਜੀ ਗੱਲ ਹੈ ਜੀ, ਕੋਈ ਯੂਪੀ ਬਿਹਾਰ ਤੋਂ ਹੈ ਨਹੀਂ ਅਸੀਂ।
ਜਾਣ ਕੇ ਨਹੀਂ ਦੇ ਰਹੇ, ਅੱਗੇ ਕੀ ਕਾਰਨ ਦੱਸਿਆ?
ਬਸ ਪ੍ਰਸ਼ਾਸਨ ਦੀ ਹਦਾਇਤਾਂ ਨੇ ਕਹਿੰਦੇ ਜੀ।
ਵੀ ਬੰਦੇ ਆਉਣੇ ਨਹੀਂ ਚਾਹੀਦੇ ਸੰਗਰੂਰ ਚ, ਐਂਟਰ ਨਾ ਕਰਨ ਭਾਨੇ ਤੇ ਨਾਲ ਨਾ ਜੁੜਨ।
ਹਾਂ।
ਪੰਜਾਬ ਦੀ ਆਵਾਜ਼ ਨੂੰ ਦੱਬੇ ਜਾ ਰਹੇ ਆ ਜੀ।
ਪੰਜਾਬ ਦੀ ਆਵਾਜ਼, ਜਿਹੜਾ ਕੋਈ ਪੰਜਾਬ 'ਚ ਬੋਲਦਾ ਉਹਨੂੰ ਦੱਬ ਲੈਂਦੇ ਨੇ।
ਨੌਜਵਾਨਾਂ ਦੇ ਏਕਾ ਹੋ ਰਿਹਾ, ਬਸ ਉਹਨੂੰ ਦੱਬੇ ਜਾ ਰਹੇ।
ਧੱਕਾ ਕਰ ਰਹੇ ਨੇ ਜੀ, ਸਿੱਧੀ ਜੀ ਗੱਲ ਹੈ, ਜਿਵੇਂ 84 ਤੋਂ ਲੈ ਕੇ 92 ਤੱਕ ਧੱਕਾ ਕੀਤਾ ਹੈ, ਉਵੇਂ ਧੱਕਾ ਕਰ ਰਹੇ ਨੇ।
ਅਸੀਂ ਇੱਥੋਂ ਗਏ ਆ ਜੀ, ਸਾਨੂੰ
ਚਲੋ ਜੀ, ਸਾਡੀ ਟਰਾਲੀ ਗਈ ਹੈ ਸਭ ਤੋਂ ਪਹਿਲੇ।
ਉੱਥੇ ਸਾਨੂੰ ਘੱਟੋ ਘੱਟ 50 ਜਾਣੇ ਪੁਲਿਸ ਦੇ ਲੈ ਕੇ ਆਏ, ਧੱਕੇ ਨਾਲ, ਤੁਸੀਂ ਪਿੱਛੇ ਜਾਓ, ਪਿੱਛੇ ਜਾਓ।
ਵਾਪਸ ਆਇਆ ਟਰੈਕਟਰ ਸਾਡਾ ਪਹਿਲੀ ਵਾਰੀ।
ਸ਼ਰੇਆਮ ਧੱਕਾ ਕਰੀ ਜਮਾ ਸਿੱਧੀ, ਸਾਨੂੰ ਕਹਿੰਦੇ ਐਂ ਕਰਦਾ
ਸਾਡਾ ਪ੍ਰਸ਼ਾਸਨ ਸਾਡੇ ਨਾਲ ਉਹ ਵੀ ਧੱਕਾ ਕਰ ਰਿਹਾ, ਸ਼ਾਂਤਮਈ ਨਾਲ ਜਾ ਰਿਹਾ, ਸਾਨੂੰ ਅੱਗੇ ਵੀ ਨਹੀਂ ਜਾਣ।
ਹਾਂ। ਅਸੀਂ ਇੱਥੇ ਕੋਈ ਧਰਨਾਬਾਜ਼ੀ ਨਹੀਂ ਕਰੀ, ਕੋਈ ਹੁੱਲੜਬਾਜ਼ੀ ਨਹੀਂ ਕਰੀ ਹੈਗੀ।
ਅੱਛਾ, ਹੁਣ ਅਗਲਾ ਪਲਾਨ ਕੀ ਹੈ ਅਗਲਾ?
ਸ਼ਾਂਤਮਈ ਨਾਲ ਜਾ ਰਹੀ ਹੈ।
ਅਗਲਾ ਪਲਾਨ ਜਾਮ ਕਰਾਂਗੇ ਜੀ ਪਟਿਆਲੇ ਵਾਲਾ ਜੀ ਉੱਥੇ।
ਵੱਡੇ ਰੋਡ ਤੇ ਜਾ ਰਹੇ ਹੋ?
ਵੱਡੇ ਰੋਡ ਤੇ ਜਾ ਰਹੇ ਹਾਂ, ਜਾਮ ਕਰਾਂਗੇ ਚਲੋ ਚਲੋ ਬਾਈ।
ਅਸੀਂ, ਉਹ ਜਾਮ ਕਰਾਂਗੇ।
ਉਹ ਨਾਲੇ ਆ ਜਾਓ ਓਏ।
ਸਿੱਧੂ ਖੜੇ ਦਾ ਕੀ ਫਾਇਦਾ ਯਾਰ?
ਬੋਲੇ ਮੁਰਦਾਬਾਦ, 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 ਮੁਰਦਾਬਾਦ। 20 ਬੰਦਿਆਂ ਨੂੰ
ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ।
ਮੁਰਦਾਬਾਦ।
ਪੰਜਾਬ ਸਰਕਾਰ ਭਾਨਾ ਸਿੱਧੂ ਭਾਨਾ ਸਿੱਧੂ ਭਾਨਾ ਸਿੱਧੂ
ਮੁਰਦਾਬਾਦ। ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।